ਸਤਿ ਸ੍ਰੀ ਅਕਾਲ ਭਾਬੀ ਜੀ, ਕੀ ਗੱਲ ਤੁਸੀਂ ਕੱਲੇ ਹੀ ਫਿਰਦੇ ਹੋ? ਕੀ ਗੱਲ ਸ਼ਹਿਰੋਂ ਕੱਲੇ ਹੀ ਆਏ ਹੋ? ਕੀ ਗੱਲ ਗੱਡੀ ਗੁੱਡੀ ਦੀਂਹਦੀ ਨਹੀਂ ਕੋਈ ਅੱਜ? ਵੇ ਕਾਹਨੂੰ ਸੁੱਖੇ, ਮੈਂ ਤਾਂ ਬੱਸ ਤੇ ਗਈ ਸੀ। ਨਾਲੇ ਆਹ ਸੜਕ ਦੇਖ ਲੈ ਤੂੰ, ਕਿਤੇ ਗੱਡੀਆਂ ਵਾਲੀ ਆ? ਇੱਥੇ ਤਾਂ ਤੁਰ ਕੇ ਮਸਾਂ ਜਾ ਹੁੰਦਾ ਭਾਈ। ਬਈ ਬੱਲਾ ਬੱਲਾ, ਕੀ ਗੱਲ ਹੋ ਗਈ ਭਾਬੀ ਜੀ? ਹੁਣ ਤਾਂ ਘਰ ਦੀ ਸਰਕਾਰ ਆ ਤੁਹਾਡੀ, ਇੱਧਰ ਸਾਲਾ ਰੋਡ ਕੁੱਟਣਾ ਜਿਹਾ ਪਰਵਾ ਦਿੰਦੇ ਇੱਕ। ਵੇ ਚੱਲ ਛੱਡ ਤੂੰ ਸੁੱਖੇ, ਤੂੰ ਆਹ ਦੱਸ ਵੀ ਝੋਲੇ ਜਿਹੇ ਚ ਕੀ ਪਾਈ ਫਿਰਦਾ, ਕਿੱਧਰੋਂ ਆਇਆ ਤੂੰ? ਉਹ ਕਿਤੇ ਨੀ, ਕਿਤੇ ਨੀ ਭਾਬੀ ਜੀ, ਮੈਂ ਤਾਂ ਇੱਧਰ ਖੇਤ ਗਿਆ ਸੀ, ਮੈਨੂੰ ਕੱਦੂ ਦੀਹਗੇ, ਮੈਂ ਕਿਹਾ ਚੱਲ ਅੱਜ ਕੱਦੂ ਹੀ ਖਾ ਲੈਨੇ ਆਂ, ਮਨ ਜਿਹਾ ਕੀਤਾ ਸੀ ਮੇਰਾ। ਅੱਛਾ ਅੱਛਾ, ਵੇ ਸੁੱਖੇ, ਕੀ ਰੇਟ ਲੈ ਕੇ ਆਇਆ ਕੱਦੂ? ਮੈਨੂੰ ਵੀ ਲਿਆ ਦਿੰਦਾ ਕਿੱਲੋ ਕੁ। ਉਹ ਚੱਲ ਰਹਿਣ ਦੋ, ਰਹਿਣ ਦੋ ਭਾਬੀ ਜੀ, ਕੱਦੂ ਕੁੱਦੂ ਤਾਂ ਫੇਰ ਆ ਜਾਣਗੇ। ਮੈਂ ਤਾਂ ਗੱਲ ਸੜਕ ਬਾਰੇ ਕਰਦਾ ਸੀ, ਤੁਸੀਂ ਦੱਸੀ ਨੀ ਕੋਈ ਗੱਲ। ਵੇ ਚੱਲ ਛੱਡ ਪਰੇ ਸੁੱਖੇ, ਚੱਲ ਤੈਂ ਕਿਹੜਾ ਕਿਤੇ ਗੱਲ ਕਰਨੀ ਆ। ਵੇ ਗਾਹਾਂ ਨਾ ਦੱਸੀਂ ਕਿਸੇ ਨੂੰ, ਵੇ ਕਾਗਜ਼ਾਂ 'ਚ ਤਾਂ ਮਰ ਜਾਣਿਆ ਇਹ ਤਿੰਨ ਵਾਰੀ ਬਣ ਗਈ।
Subscribe now and press the bell icon. Never miss an update.